ਬਹੁਤ ਇਹਨਾਂ ਦੇ ਅਸੀਂ ਵਾਅਦੇ ਸੁਣ ਲਏ, ਬਹੁਤ ਕੁਝ ਸੁਣ ਲਿਆ ਸੀ, ਟੁੱਟ ਕੇ ਵੋਟਾਂ ਪਾਈਆਂ ਤਾਂ ਇਹਨਾਂ ਨੂੰ 92 ਸੀਟਾਂ ਦੇ ਦਿੱਤੀਆਂ। ਪਰ ਜੇ ਇਹੀ ਹਾਲ ਰਿਹਾ, ਗਾਂਹ ਦੋ ਆਉਣ ਲੱਗੇ ਦੇਰ ਨਹੀਂ ਲੱਗਣੀ। ਇਹ ਪੰਜਾਬ ਆ, ਭੁੱਲ ਜਾਓ। ਇਹ ਭਗਤ ਸਿੰਘ ਦੀ ਸੋਚ ਤੇ ਹੈਗੇ। ਮੈਨੂੰ ਤਾਂ ਰੋਜ਼ ਬੈਠੇ ਰੋਣਾ ਵੀ ਆਉਂਦਾ, ਅਫਸੋਸ ਵੀ ਆਉਂਦਾ ਵੀ ਅੱਜ ਭਗਤ ਸਿੰਘ ਦੀ ਉੱਤੇ ਬੈਠੀ ਰੂਹ ਕੀ ਕਹਿੰਦੀ ਹੋਊਗੀ ਵੀ ਪੱਗ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣ ਜਾਣਾ। ਇਹਨਾਂ ਨੂੰ ਲੋਕਾਂ ਦੇ ਹਿਰਦੇ ਪੁੱਛੋ ਆ ਕੇ ਕਿੱਦਾਂ, ਲੋਕ ਤਾਂ ਖੁਦਕੁਸ਼ੀਆਂ ਕਰਨ ਡਏ ਹੋ। ਪਰ ਜੇ ਕਹੋ ਮੈਂ ਖੇਤੀ ਤੇ ਹੀ ਆਪਣੇ ਬੱਚਿਆਂ ਨੂੰ ਬਾਹਰ ਵੀ ਪੜ੍ਹਾ ਲਵਾਂ ਤਾਂ ਡਲਹੌਜ਼ੀ ਵਰਗੇ ਸਕੂਲਾਂ 'ਚ ਵੀ ਪਾ ਲਵਾਂ, ਉਹ ਮੁਸ਼ਕਲ ਹੈ। ਫਿਰ ਤਾਂ ਹੈਂਡ ਟੂ ਮਾਊਥ ਵੀ ਹੈ ਨਹੀਂ, ਰੋਟੀ ਖਾਣੀ ਵੀ ਔਖੀ ਹੈ।
ਜੀ, ਕੀ ਨਾਂ ਜੀ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਤੁਸੀਂ ਅੱਜ ਇੱਥੇ ਬੋਲੀ ਦੇਣ ਆਏ ਸੀਗੇ ਜੋ ਪੰਚਾਇਤੀ ਬੋਲੀ ਹੋ ਰਹੀ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬੋਲੀ ਪਿਛਲੇ ਸਾਲ ਨਾਲੋਂ ਵਧਾ ਰਹੇ ਆ, ਜਿੱਦਾਂ ਵੀ 20% ਦਾ ਵਾਧਾ ਕਹਿੰਦੇ ਆ ਕਰਨੇ ਨੂੰ, ਜੋ ਜ਼ਿਆਦਾ ਆ, ਘੱਟ ਹੋਣਾ ਚਾਹੀਦਾ ਆ।
ਕਿੰਨਾ ਕੁ ਐਤਕੀਂ ਫਰਕ ਪੈ ਗਿਆ 20% ਦੇ ਨਾਲ ਵਾਧਾ ਹੋਣ ਨਾਲ?
20% ਦੇ ਹਿਸਾਬ ਨਾਲ ਤੁਸੀਂ ਦੇਖ ਲਓ ਕਿ ਜੇ ਕਿਸੇ ਦਾ 80,000 ਸੀਗਾ ਤਾਂ ਉਹ ਸਿੱਧਾ ਲੱਖ ਬਣ ਜਾਣਾ।
ਕੀ ਲੱਗਦਾ, ਆਮਦਨ ਹੈ ਖੇਤੀ ਵਿੱਚੋਂ ਇੰਨੀ ਜਿੰਨਾ ਵਾਧਾ ਹੋ ਗਿਆ ਸਰਕਾਰ ਵੱਲੋਂ?
ਆਮਦਨ ਤਾਂ ਇੰਨੀ ਹੈ ਨਹੀਂ ਗੀ।
ਤੇ ਜੋ ਸਰਕਾਰ ਨੇ ਫੈਸਲਾ ਲਾ ਦਿੱਤਾ, ਕਿਸਾਨਾਂ ਤੇ ਥੋਪ ਦਿੱਤਾ ਫੈਸਲਾ।
ਘੱਟ ਚਾਹੀਦਾ ਆ। ਨੋਰਮਲ ਰੇਟ ਆ, ਕੋਈ ਪਾਣੀ ਦਾ ਸਾਧਨ ਨਹੀਂ ਹੈਗਾ, ਜਿਹਦੇ ਨਾਲ ਜ਼ਮੀਨ ਲੱਗਦੀ ਆ ਉਹਦਾ ਹੀ ਪਾਣੀ ਲੱਗਦਾ ਆ। ਕੋਈ ਬੋਰ ਨਹੀਂ ਹੈਗੇ, ਕੁਛ ਡਰੇਨੇਜ ਦਾ ਸਿਸਟਮ ਨਹੀਂ ਹੈਗਾ, ਜਿੱਦਾਂ ਸਾਰਾ ਆਪਣਾ ਹੀ ਆ।
ਸਹੂਲਤ ਕੋਈ ਨਹੀਂ ਹੈਗੀ ਸਰਕਾਰ ਵੱਲੋਂ, ਵਾਧਾ ਜ਼ਰੂਰ ਆ।
ਵਾਧਾ ਜ਼ਰੂਰ ਆ।
ਜਦੋਂ ਸਰਕਾਰ ਸੱਤਾ ਵਿੱਚ ਆਉਂਦੀ ਆ ਤੇ ਅਨੇਕਾਂ ਕਿਸਾਨਾਂ ਨਾਲ ਵੀ ਵਾਅਦੇ ਕੀਤੇ ਹੁੰਦੇ ਆ, ਤੁਹਾਨੂੰ ਕੀ ਲੱਗਦਾ ਜੋ ਸਰਕਾਰ ਨੇ ਵਾਅਦੇ ਪੂਰੇ ਕੀਤੇ ਹੋਏ, ਪੂਰੇ ਹੋਏ?
ਕੋਈ ਪੂਰੇ ਨਹੀਂ ਹੋਏ।
ਖਿਆਲੀ ਗੱਲਾਂ ਸਾਰੀਆਂ।
ਸਭ।
ਮੂਹਰੇ ਇਲੈਕਸ਼ਨ ਫੇਰ ਆ ਰਹੇ ਆ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਆ ਵੀ ਜੋ ਤੁਸੀਂ ਕਮਿਟਮੈਂਟ ਕਰਦੇ ਆ ਕਿਸੇ ਨਾਲ, ਉਹਨੂੰ ਪੂਰੀ ਕਰੋ, ਨਹੀਂ ਤਾਂ ਫਿਰ ਕਰੋ ਨਾ ਬਸ।
ਠੀਕ ਹੈ ਸਰ, ਧੰਨਵਾਦ ਜੀ। ਹਾਂਜੀ ਮੈਡਮ, ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਨਵਰੂਪ ਕੌਰ ਜੀ।
ਅੱਛਾ।
ਪਿੰਡ ਨਵਾਂ ਪਿੰਡ ਨੈਚਾ।
ਤੇ ਮੈਮ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਫਲ ਕਿਸਾਨ ਹਾਂ ਜੀ, ਅੱਜ ਦੀ ਨਹੀਂ ਖੇਤੀ ਕਰਦੀ, ਮੇਰੀਆਂ ਵੀਡੀਓ ਕਾਫੀ ਆਉਂਦੀਆਂ ਆ। ਜਿਹੜਾ ਹੈ, ਮੈਂ ਗੌਰਮੈਂਟ ਦੀ ਡਰੇਨ ਪੈਂਦੀ ਆ ਮੇਰੇ ਜ਼ਮੀਨ ਦੇ ਵਿੱਚ, ਹਾਲਾਂਕਿ ਜਿਹੜੀ ਡਰੇਨ ਆ ਉਹ ਸਾਡੀ ਜ਼ਮੀਨ ਚੋਂ ਕੱਟ ਹੋਈ ਹੋਈ ਆ, ਦੋਨੋਂ ਪਾਸੇ ਮੇਰੀ ਜ਼ਮੀਨ ਲੱਗਦੀ ਆ, ਵਿੱਚ ਡਰੇਨ ਆ। ਇਹ ਪਿੱਛੇ ਡਰੇਨ ਦਾ ਕਿਤੇ ਤਾਂ 30 ਦੇ ਹਿਸਾਬ ਨਾਲ ਠੇਕਾ, ਕਿਤੇ 35 ਨਾਲ, ਕਿਤੇ 23 ਵੀ ਹੈਗਾ। ਸਾਡੇ ਤੁਸੀਂ ਇਹ ਮਾਰੀ ਜਾਂਦੇ ਆ ਹਰ ਵਾਰੀ 20% ਵਧਾਓ ਜੀ, 15% ਵਧਾਓ ਜੀ। ਆਲਰੇਡੀ ਮੈਂ 86,000 ਠੇਕਾ ਦਿੰਦੀ ਹਾਂ 250 ਏਕੜ ਦਾ। ਹੁਣ ਇਹ ਕਹਿੰਦੇ ਉੱਕਾ ਪੁੱਕਾ 20% ਵਧਾ ਦਿਓ, ਫਿਰ ਲੱਖ ਤੋਂ ਉੱਤੇ ਹੋ ਜਾਣਾ। ਤੁਸੀਂ ਦੱਸੋ ਉਹਦੇ ਵਿੱਚੋਂ ਕੀ ਲੱਖ ਰੁਪਇਆ ਮੇਰੀ ਇਨਕਮ ਹੋਊਗੀ? ਕਿਉਂਕਿ ਮੈਂ ਇਕਨੋਮਿਕਸ ਦੀ MA ਆ, ਮੈਨੂੰ ਪਤਾ ਕਿ ਜੱਟ ਨੂੰ ਬਚਦਾ ਕੀ ਆ।
ਜਿਹੜਾ ਮਰਜ਼ੀ ਮੇਰੇ ਨਾਲ ਆ ਜਾਵੇ, ਮੈਨੂੰ ਉਹ ਵਿੱਚੋਂ ਆਊਟਪੁੱਟ ਕਰਕੇ ਦੇ ਦੇਵੇ।
ਮੈਡਮ, ਜੋ ਸਰਕਾਰ ਹੋਂਦ ਵਿੱਚ ਆਈ ਆ, ਸਰਕਾਰ ਇਹ ਕਹਿ ਕੇ ਆਈ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਆਮ ਲੋਕਾਂ ਦੀ ਭਲਾਈ ਦੇ ਵਾਸਤੇ ਸੋਚੂਗੀ।
ਨਹੀਂ ਜੀ, ਬਹੁਤ ਇਹਨਾਂ ਦੇ ਅਸੀਂ ਵਾਅਦੇ ਸੁਣ ਲਏ, ਬਹੁਤ ਕੁਝ ਸੁਣ ਲਿਆ ਸੀ, ਟੁੱਟ ਕੇ ਵੋਟਾਂ ਪਾਈਆਂ ਤਾਂ ਇਹਨਾਂ ਨੂੰ 92 ਸੀਟਾਂ ਦੇ ਦਿੱਤੀਆਂ। ਪਰ ਜੇ ਇਹੀ ਹਾਲ ਰਿਹਾ, ਗਾਂਹ ਦੋ ਆਉਣ ਲੱਗੇ ਦੇਰ ਨਹੀਂ ਲੱਗਣੀ। ਇਹ ਪੰਜਾਬ ਆ, ਭੁੱਲ ਜਾਓ ਇਹ 92 ਨੂੰ। ਫਿਰ ਜੇ ਤਾਂ ਕੁਛ ਰਾਹਤ ਦੇਣਗੇ ਤਾਂ ਲੋਕੀ ਅਸੀਂ ਨਾਲ ਖੜ੍ਹੇ ਹਾਂ, ਮੂਹਰੇ ਹੋ ਕੇ ਵੋਟਾਂ ਪਾਉਂਦੇ ਹਾਂ। ਪਰ ਜੇ ਤੁਸੀਂ ਇੱਦਾਂ ਹੀ ਸਾਨੂੰ ਮਾਰੀ ਜਾਣਾ, ਸਾਰੇ ਕਿਸਾਨ ਮੂਹਰੇ ਹੋ ਕੇ ਬੋਲਣੇ ਵਾਲੇ ਨਹੀਂ ਹੁੰਦੇ। ਕਿਸਾਨ ਵਿਚਾਰੇ ਕਹਿੰਦੇ ਚੱਲ ਕੋਈ ਨਹੀਂ, ਅਸੀਂ ਖੇਤੀ ਤਾਂ ਕਰਦੇ ਹਾਂ, ਸਾਡਾ ਸਰਦਾ ਨਹੀਂ। ਪਰ ਇਹ ਹਰਿਆਣਾ ਨਹੀਂ ਹੈ ਜਿੱਥੇ 50,000 ਠੇਕਾ ਹੋਵੇ। ਮੇਰੇ ਪਿੰਡ ਤਾਂ ਅਸੀਂ ਠੇਕਾ ਨਹੀਂ ਲੈਂਦੇ 40-50 ਹਜ਼ਾਰ ਨੂੰ। ਇਹ ਮਾਰੂ ਦਾ ਅਸੀਂ 40,000 ਠੇਕਾ ਕਿੱਦਾਂ ਦੇਈਏ ਇਹਨਾਂ ਨੂੰ ਬਈ? ਤੁਸੀਂ ਦੇਖੋ, 40,000 ਨੂੰ ਠੇਕਾ ਪੈ ਜਾਣਾ ਫਿਰ ਇਹ।
ਸਰਕਾਰ ਦਾ ਸਰਕਾਰ ਨੇ ਜੋ 20% ਦਾ ਨਾਦਰਸ਼ਾਹੀ ਫਰਮਾਨ ਜਾਰੀ ਕਰ ਦਿੱਤਾ।
ਨਾਦਰਸ਼ਾਹੀ ਬਹੁਤ ਫਰਮਾਨ ਅਸੀਂ ਸੁਣੀ ਜਾਂਦੇ ਹਾਂ। ਇਹ ਭਗਤ ਸਿੰਘ ਦੀ ਸੋਚ ਤੇ ਹੈਗੇ। ਮੈਨੂੰ ਤਾਂ ਰੋਜ਼ ਬੈਠੇ ਰੋਣਾ ਵੀ ਆਉਂਦਾ, ਅਫਸੋਸ ਵੀ ਆਉਂਦਾ ਵੀ ਅੱਜ ਭਗਤ ਸਿੰਘ ਦੀ ਉੱਤੇ ਬੈਠੀ ਰੂਹ ਕੀ ਕਹਿੰਦੀ ਹੋਊਗੀ ਵੀ ਪੱਗ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣ ਜਾਣਾ। ਇਹਨਾਂ ਨੂੰ ਲੋਕਾਂ ਦੇ ਹਿਰਦੇ ਪੁੱਛੋ ਆ ਕੇ ਕਿੱਦਾਂ, ਲੋਕ ਤਾਂ ਖੁਦਕੁਸ਼ੀਆਂ ਕਰਨ ਡਏ ਹੋ। ਠੀਕ ਹੈ, ਮੈਨੂੰ ਪੈਨਸ਼ਨ ਆਉਂਦੀ ਆ, ਸਾਡਾ ਗੁਜ਼ਾਰਾ ਚੰਗਾ ਆ, ਪਹਿਲਾਂ ਦੇ ਸੰਦ ਬੇਤ ਬਣੀ ਹੋਈ, ਜ਼ਮੀਨ ਬਥੇਰੀ ਆ। ਪਰ ਜੇ ਕਹੋ ਮੈਂ ਖੇਤੀ 'ਤੇ ਹੀ ਆਪਣੇ ਬੱਚਿਆਂ ਨੂੰ ਬਾਹਰ ਵੀ ਪੜ੍ਹਾ ਲਵਾਂ ਤਾਂ ਡਲਹੌਜ਼ੀ ਵਰਗੇ ਸਕੂਲਾਂ 'ਚ ਵੀ ਪਾ ਲਵਾਂ, ਉਹ ਮੁਸ਼ਕਲ ਆ। ਫਿਰ ਤਾਂ ਹੈਂਡ ਟੂ ਮਾਊਥ ਵੀ ਹੈ ਨਹੀਂ, ਰੋਟੀ ਖਾਣੀ ਵੀ ਔਖੀ ਆ ਖੇਤੀ 'ਚ।
ਠੀਕ ਹੈ ਮੈਮ, ਧੰਨਵਾਦ ਜੀ।
ਹਾਂ, thank.
Secretary ਸਾਹਿਬ, ਕੀ ਨਾਂ ਜੀ ਤੁਹਾਡਾ?
ਤਰਲੋਕ ਸਿੰਘ।
ਕਿਹੜੇ ਬਲਾਕ ਤੋਂ ਆਏ ਹੋ ਜੀ?
ਬਲਾਕ ਰੁੜਕਾ ਕਲਾਂ ਜੀ, ਪਿੰਡ ਲਾਂਗੜੀਆਂ ਦੀ ਬੋਲੀ ਅੱਜ ਰੱਖੀ ਹੋਈ ਹੈ ਸ਼ਾਮਲਾਟ ਦੀ ਠੇਕੇ ਤੇ ਦੇਣ ਲਈ।
ਠੀਕ ਹੈ ਸਰ।
ਇਹਦੇ ਵਿੱਚ ਬੋਲੀਕਾਰ ਹਾਜ਼ਰ ਆਏ ਹੋਏ ਆ। ਮੇਰੇ ਵੱਲੋਂ ਸ਼ਰਤਾਂ ਦੱਸੀਆਂ ਗਈਆਂ ਕਿ ਸਰਕਾਰ ਦੀ ਜੋ ਚਿੱਠੀ ਆ ਹਦਾਇਤਾਂ ਮੁਤਾਬਕ ਵੀ ਜੋ ਪਿਛਲੇ ਸਾਲ ਦੀ ਬੋਲੀ ਦੀ ਰਕਮ ਹੈ ਕਿਸੇ ਵੀ ਪਲਾਟ ਦੀ, ਉੱਤੇ 20% ਵਾਧਾ ਕਰਕੇ ਬੋਲੀ ਸ਼ੁਰੂ ਕਰਨੀ ਹੈ। ਤੇ ਪਰ ਹਾਜ਼ਰ ਆਏ ਸਾਰੇ ਮੈਂਬਰ ਬੈਠੇ ਆ ਜੀ, ਪੰਚਾਇਤ ਵੀ ਸਾਰੀ ਹਾਜ਼ਰ ਬੈਠੀ ਹੈ। 20% ਵਾਧੇ ਨੂੰ ਕੋਈ ਵੀ ਦੇਣ ਨੂੰ ਤਿਆਰ ਨਹੀਂ ਹੈਗਾ। ਇਹਨਾਂ ਦਾ ਕਹਿਣਾ ਹੈ ਵੀ ਰਕਮ ਬਹੁਤ ਜ਼ਿਆਦਾ ਇਹ ਵਧ ਰਹੀ ਹੈ, ਇਹਨੂੰ ਘੱਟ ਕੀਤਾ ਜਾਵੇ। ਤੇ ਅਸੀਂ ਉਸ ਮੁਤਾਬਕ ਜੋ ਵੀ ਇਹਨਾਂ ਨੇ ਬੋਲੀਆਂ ਦਿੱਤੀਆਂ, ਅਸੀਂ ਲਿਖ ਕੇ ਸਰਕਾਰ ਦੇ ਸੇਵਾ ਵਿੱਚ ਭੇਜ ਦੇਣੀਆਂ ਜੀ।
ਠੀਕ ਹੈ ਜੀ।
ਜੋ ਵੀ ਉੱਤੋਂ ਹੁਕਮ ਆਊਗਾ, ਉਹਨੂੰ ਅਗਲੇ ਹਿਸਾਬ ਨਾਲ ਲਾਗੂ ਕਰ ਦੇਣਗੇ।
ਤੇ ਸਰ, ਇਹ ਕਿਹੜਾ ਬੋਲੀਆਂ ਦਾ 20% ਜਿੱਦਾਂ ਐਤਕੀਂ ਵਾਧਾ ਕੀਤਾ ਗਿਆ, ਇਹ ਕੀ ਹਰੇਕ ਸਾਲ ਹੀ ਤਾਂ ਵਾਧਾ ਵਧ ਜਾਂਦਾ ਕਿ ਐਤਕੀਂ ਹੋਇਆ ਇਹ?
ਨਹੀਂ, ਐਤਕੀ 20% ਆਇਆ ਜੀ। ਪਿਛਲੀ ਵਾਰੀ ਇਦਾਂ ਹੁੰਦਾ ਸੀ, ਰੇਟ ਦੇ ਮੁਤਾਬਕ ਹੁੰਦਾ ਸੀ, ਜਿਹੜਾ ਵੀ 30 ਤੋਂ 35,000 ਆ ਉਹਦਾ 7.5%, ਜਿਹੜਾ 35,000 ਤੋਂ ਉੱਪਰ ਹੈ, ਪਹਿਲਾਂ ਹੀ ਆਲਰੇਡੀ ਚੱਲਦਾ ਸੀ ਪਿਛਲੇ ਸਾਲਾਂ 'ਚ, ਉਹਦਾ 5% ਵਾਧਾ ਹੁੰਦਾ ਸੀ। ਜਿਹੜਾ 30 ਤੋਂ ਥੱਲੇ ਹੁੰਦਾ ਸੀ, ਉਹਦਾ 15% ਵਾਧਾ ਹੁੰਦਾ ਸੀ।
ਮੈਂ ਮੰਨ ਲਓ ਅੱਗੇ ਵੱਧ ਤੋਂ ਵੱਧ 15% ਸੀਗਾ।
ਹਾਂ, 20% ਕਰ ਦਿੱਤਾ ਜੀ।
ਤੇ ਪਰ ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਕਿਹੜਾ ਮਾੜਾ ਕਿਸਾਨ ਆ, ਉਹਦੇ ਧੌਣ ਦੇ ਉੱਤੇ ਕਿਤੇ ਗੁੱਟ ਰੱਖਣ ਵਾਲੀ ਗੱਲ ਹੋ ਜਾਂਦੀ ਹੈ ਜੀ?
ਤਾਂ ਹੈ ਹੀ ਆ ਜੀ, ਬੈਠੇ ਆ ਜੀ, ਤੁਸੀਂ ਇਹਨਾਂ ਤੋਂ ਪੱਖ ਸੁਣੋ ਨਾ ਜੀ, ਸਾਰੇ ਕਿਸਾਨ ਬੈਠੇ ਜੀ, ਬੋਲੀ ਦੇਣ ਲਈ ਆਏ ਹੋਏ।
ਠੀਕ ਹੈ ਸਰ, ਠੀਕ ਹੈ ਜੀ।
ਅਸੀਂ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਜੀ ਦੱਸਤੀਆਂ।
ਠੀਕ ਹੈ ਸਰ, ਠੀਕ ਹੈ।